ਜੈ ਭੀਮ, ਜੈ ਭਾਰਤ। ਗੁਰਿੰਦਰ ਕੌਰ ਕੈਂਥ ਉਰਫ ਪੰਜਾਬ ਦੀ ਬੁਲੰਦ ਤੇ ਮਿੱਠੀ ਆਵਾਜ਼ ਦੀ ਮਲਿਕਾ ਮਿਸ ਪੂਜਾ। ਜਾਣਦੇ ਹੋ ਦੋਸਤੋ ਇਹ ਨਾਮ? ਗਾਇਕੀ ਦੀ ਦੁਨੀਆ ਦੇ ਵਿੱਚ ਇਹ ਇੱਕ ਅਜਿਹਾ ਨਾਮ ਹੈ ਜਿਸ ਨੇ ਸਾਬਤ ਕਰ ਦਿੱਤਾ ਹੈ ਕਿ ਅੱਜ ਦੀ ਲੜਕੀ, ਅੱਜ ਦੀ ਔਰਤ ਕਿਸੇ ਖੇਤਰ ਦੇ ਵਿੱਚ ਵੀ ਕਿਸੇ ਨਾਲੋਂ ਘੱਟ ਨਹੀਂ ਹੈ। ਇਸ ਤੋਂ ਪਹਿਲਾਂ ਵੀ ਪੰਜਾਬ ਦੀਆਂ ਬਹੁਤ ਸਾਰੀਆਂ ਰਿਸਪੈਕਟਡ ਲੇਡੀਜ਼ ਵੱਲੋਂ ਆਪਣੇ ਆਪਣੇ ਫੀਲਡ ਦੇ ਵਿੱਚ, ਆਪਣੇ ਆਪਣੇ ਖੇਤਰ ਦੇ ਵਿੱਚ ਉਹਨਾਂ ਨੇ ਮਾਣ ਕਮਾਇਆ, ਨਾਮ ਖੱਟਿਆ ਔਰ ਦੁਨੀਆ ਦੇ ਵਿੱਚ ਪੰਜਾਬੀਅਤ ਦਾ ਡੰਕਾ ਕਾਇਮ ਕੀਤਾ। ਉਸ ਕੜੀ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਮਿਸ ਪੂਜਾ ਨੇ ਵੀ ਪੰਜਾਬੀ ਗਾਇਕੀ ਦੇ ਵਿੱਚ ਨਵੇਕਲਾ ਸਥਾਨ ਬਣਾਇਆ ਹੈ। ਅੱਜ ਉਹਨਾਂ ਦੇ ਕੀਤੇ ਹੋਏ ਸੰਘਰਸ਼ ਨੂੰ ਲੈ ਕੇ, ਉਹਨਾਂ ਦੀ ਜ਼ਿੰਦਗੀ ਨੂੰ ਲੈ ਕੇ ਔਰ ਉਹਨਾਂ ਦੇ ਜ਼ਿੰਦਗੀ ਦੇ ਅਣਸੁਣੇ ਕਿੱਸਿਆਂ ਨੂੰ ਲੈ ਕੇ ਜਿੰਨੀ ਕੁ ਜਾਣਕਾਰੀ POSU-NAMA ਚੈਨਲ ਨੇ ਕਲੈਕਟ ਕੀਤੀ ਹੈ, ਉਹ ਦੇਣ ਦੀ ਕੋਸ਼ਿਸ਼ ਕਰਨ ਜਾ ਰਿਹਾ ਹਾਂ। ਮਿਸ ਪੂਜਾ ਨੋ ਡਾਊਟ ਕਿਸੇ ਜਾਣਕਾਰੀ ਦੀ ਮੁਹਤਾਜ ਨਹੀਂ ਹੈ ਔਰ ਜਿਸ ਵੀ ਕਲਾਕਾਰ ਦੇ ਨਾਲ ਇਹਨਾਂ ਨੇ ਡਿਊਟ ਗਾਇਆ ਜਾਂ ਸੋਲੋ ਗਾਇਆ ਔਰ ਹਰ ਇੱਕ ਗੀਤ ਨੂੰ ਉਹਨਾਂ ਨੇ ਆਪਣੀ ਜ਼ਿੰਦਗੀ ਦਾ, ਸੰਗੀਤ ਦਾ 101% ਦਿੱਤਾ ਹੈ। ਬਹੁਤ ਸਾਰੇ ਗੀਤ ਉਹਨਾਂ ਦੇ ਹਿੱਟ ਹੋਏ ਨੇ ਜੋ ਅੱਜ ਵੀ ਵਿਆਹਾਂ ਸ਼ਾਦੀਆਂ ਦਾ ਸ਼ਿੰਗਾਰ ਬਣਦੇ ਨੇ। ਅੱਜ ਵੀ ਜਦੋਂ ਪੈਟਰੋਲ ਨੂੰ ਯਾਦ ਕੀਤਾ ਜਾਂਦਾ ਹੈ ਤੇ ਮਿਸ ਪੂਜਾ ਤੇ ਉਹਨਾਂ ਦੇ ਕੋ ਸਿੰਗਰ ਵੱਲੋਂ ਗਾਇਆ ਇਹ ਗੀਤ, ਮੇਰੇ ਪਿੱਛੇ ਐਵੇਂ ਪੈਟਰੋਲ ਫੂਕਦਾ ਵੇ ਦੱਸ ਕੀ ਰੱਖਿਆ, ਇਹ ਉਹ ਗੀਤ ਹੈ ਜੋ ਸਦਾ ਬਹਾਰ ਹੈ, ਡੀਜੇ ਉੱਪਰ ਬਹੁਤ ਵਾਰ ਚੱਲਦਾ ਹੈ। ਕਹਿੰਦੇ ਕਿ ਵਿਆਹ ਓਨੀ ਦੇਰ ਅਧੂਰਾ ਰਹਿੰਦਾ ਜਿੰਨੀ ਦੇਰ ਮਿਸ ਪੂਜਾ ਦਾ ਗਾਇਆ ਹੋਇਆ ਇਹ ਗੀਤ ਨਾ ਵੱਜੇ। ਡੀਜੇ ਵਾਲੇ ਤਾਂ ਅਕਸਰ ਕਹਿੰਦੇ ਐ ਕਿ ਜੇਕਰ ਇਹ ਗੀਤ ਨਾ ਹੁੰਦਾ ਤਾਂ ਸਾਡੇ ਰੋਜ਼ਗਾਰ ਤੇ ਵੀ ਪ੍ਰਸ਼ਨ ਚਿੰਨ੍ਹ ਲੱਗਦਾ ਹੈ, ਕਿਉਂਕਿ ਵਿਆਹਾਂ ਸ਼ਾਦੀਆਂ ਦੇ ਵਿੱਚ ਡੀਜੇ ਵਾਲੇ ਅਲੱਗ-ਅਲੱਗ ਰੂਪ ਦੇ ਵਿੱਚ ਇਸ ਗੀਤ ਨੂੰ ਪੇਸ਼ ਕਰਦੇ ਨੇ ਔਰ ਬੈਠੀ ਆਡੀਅੰਸ ਦਾ ਮਨੋਰੰਜਨ ਕਰਦੇ ਨੇ। ਅੱਜ ਇਸ ਪ੍ਰਸਿੱਧ ਗਾਇਕਾ ਦੇ ਗਾਇਕੀ ਸਫ਼ਰ ਨੂੰ, ਉਹਨਾਂ ਦੇ ਜਨਮ ਨੂੰ ਲੈ ਕੇ ਮੈਂ ਜੋ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ, ਜਾਣਕਾਰੀ ਮਿਲੀ ਹੈ ਕਿ ਮਿਸ ਪੂਜਾ ਦਾ ਜਨਮ 4 ਦਸੰਬਰ 1979 ਨੂੰ ਰਾਜਪੁਰਾ ਵਿਖੇ ਹੋਇਆ। ਰਾਜਪੁਰਾ ਜੋ ਪਟਿਆਲੇ ਦੇ ਬਿਲਕੁਲ 20 ਤੋਂ 25 ਕਿਲੋਮੀਟਰ ਦੀ ਦੂਰੀ ਤੇ ਹੈ ਔਰ ਇਸ ਰਾਜਪੁਰਾ ਦੇ ਵਿੱਚ ਮਿਸ ਪੂਜਾ ਦਾ ਜਨਮ ਸਰਦਾਰ ਇੰਦਰਪਾਲ ਸਿੰਘ ਕੈਂਥ ਅਤੇ ਮਾਤਾ ਸਰੋਜ ਦੇਵੀ ਦੇ ਘਰ ਹੋਇਆ। ਉਹਨਾਂ ਦਾ ਅਸਲੀ ਨਾਮ ਗੁਰਿੰਦਰ ਕੌਰ ਕੈਂਥ ਹੈ। ਘਰ ਦੇ ਵਿੱਚ ਅਕਸਰ ਆਪਣੇ ਪੰਜਾਬੀ ਭਾਸ਼ਾ ਦੇ ਵਿੱਚ ਕਹੀਏ ਜਾਂ ਪੰਜਾਬੀਅਤ ਦੇ ਵਿੱਚ ਕਹੀਏ ਕਿ ਘਰ ਦੇ ਵਿੱਚ ਪੱਕੇ ਨਾਮ ਤੋਂ ਇਲਾਵਾ ਇੱਕ ਕੱਚਾ ਨਾਮ ਵੀ ਹੁੰਦਾ ਹੈ, ਜੋ ਬਹੁਤ ਮਸ਼ਹੂਰ ਹੁੰਦਾ ਹੈ। ਦੱਸਿਆ ਜਾ ਰਿਹਾ ਕਿ ਗੁਰਿੰਦਰ ਕੌਰ ਕੈਂਥ, ਜੋ ਬਾਅਦ ਵਿੱਚ ਮਿਸ ਪੂਜਾ ਬਣੀ, ਘਰ ਦੇ ਵਿੱਚ ਉਹਨਾਂ ਦਾ ਨਾਮ ਪੂਜਾ ਹੋਣ ਕਰਕੇ ਵਿਆਹ ਤੋਂ ਪਹਿਲਾਂ, ਕਿਉਂਕਿ ਲੜਕੀ ਜਦੋਂ ਵਿਆਹ ਤੋਂ ਪਹਿਲਾਂ ਉਸ ਦੇ ਨਾਮ ਦੇ ਨਾਲ ਹਮੇਸ਼ਾ ਮਿਸ ਲੱਗਦਾ ਹੈ, ਸੋ ਮਿਸ ਪੂਜਾ ਦੇ ਨਾਮ ਦੇ ਨਾਲ ਗੁਰਿੰਦਰ ਕੌਰ ਕੈਂਥ ਜੀ ਮਸ਼ਹੂਰ ਹੋਏ ਨੇ। ਪ੍ਰੋਫੈਸ਼ਨਲ ਨਾਮ ਉਹਨਾਂ ਦਾ ਮਿਸ ਪੂਜਾ ਰੱਖਿਆ ਗਿਆ। ਔਰ ਇਹ ਮਿਸ ਪੂਜਾ ਨਾਮ ਬਹੁਤ ਛੋਟਾ ਹੈ, ਲੇਕਿਨ ਜੋ ਗਾਇਕੀ ਦਾ ਇਹਨਾਂ ਨੇ ਸਫ਼ਰ, ਜੋ ਗਾਇਕੀ ਦੇ ਖੇਤਰ ਦੇ ਵਿੱਚ ਇਹਨਾਂ ਨੇ ਮੱਲਾਂ ਮਾਰੀਆਂ ਨੇ, ਉਹ ਕਾਬਲੇ ਤਾਰੀਫ ਨੇ। ਮਿਸ ਪੂਜਾ ਦਾ ਜਨਮ, ਜਿਵੇਂ ਦੱਸਿਆ ਕਿ ਇੰਦਰਪਾਲ ਸਿੰਘ ਕੈਂਥ ਔਰ ਮਾਤਾ ਸਰੋਜ ਦੇਵੀ ਦੀ ਕੁੱਖੋਂ ਰਾਜਪੁਰਾ ਦੇ ਹੋਇਆ, ਜੋ ਕਿ ਪੰਜਾਬ ਦੇ ਵਿੱਚ ਹੈ। ਔਰ ਉਹਨਾਂ ਨੇ ਪੰਜਾਬੀ ਯੂਨੀਵਰਸਿਟੀ ਤੋਂ ਵੋਕਲ ਅਤੇ ਇੰਸਟਰੂਮੈਂਟਲ ਸਕਿੱਲ ਵਿੱਚ BA ਕੀਤੀ ਹੈ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਔਰ ਉਸ ਤੋਂ ਬਾਅਦ ਉਹਨਾਂ ਨੇ PGGCG ਸੰਗੀਤ ਚੰਡੀਗੜ੍ਹ ਤੋਂ MA ਔਰ ਫਿਰ ਸੰਗੀਤ ਦੇ ਵਿੱਚ BEd ਕੀਤੀ ਹੈ। ਔਰ ਪੂਜਾ ਨੇ ਪਲੇਬੈਕ ਸਿੰਗਿੰਗ ਦੇ ਵਿੱਚ ਨਾਮ ਕਮਾਇਆ ਔਰ ਪੂਜਾ ਨੇ ਹੀ ਪਟੇਲ ਪਬਲਿਕ ਸਕੂਲ ਰਾਜਪੁਰਾ ਵਿੱਚ ਵੀ ਸੰਗੀਤ ਦੇ ਅਧਿਆਪਕ ਵਜੋਂ ਆਪਣੀਆਂ ਸੇਵਾਵਾਂ ਦਿੱਤੀਆਂ ਜਾ ਚੁੱਕੀਆਂ ਨੇ। ਮਤਲਬ ਕਹਿ ਸਕਦੇ ਹਾਂ ਕਿ ਮੈਰਿਜ ਤੋਂ ਪਹਿਲਾਂ ਜਾਂ ਪ੍ਰੋਫੈਸ਼ਨ ਤੋਂ ਪਹਿਲਾਂ ਬਤੌਰ ਅਧਿਆਪਕ ਵੀ ਉਹ ਸੰਗੀਤ ਦੀ ਸਿੱਖਿਆ ਜੋ ਪਟੇਲ ਪਬਲਿਕ ਸਕੂਲ ਹੈ, ਉਸ ਦੇ ਵਿੱਚ ਦਿਆ ਕਰਦੇ ਸਨ। ਮਿਸ ਪੂਜਾ ਇੱਕ ਰਾਜਨੀਤਿਕ ਹੋਣ ਕਰਕੇ ਹੁਸ਼ਿਆਰਪੁਰ ਤੋਂ ਉਹਨਾਂ ਨੇ ਟਿਕਟ ਲੈ ਕੇ ਚੋਣ ਵੀ ਲੜੀ ਹੈ ਰਾਖਵੇਂ ਹਲਕੇ ਦੇ ਵਿੱਚ, ਕਿਉਂਕਿ ਰਿਜ਼ਰਵ ਕੈਟਾਗਰੀ ਦੇ ਵਿੱਚ ਉਹਨਾਂ ਨੇ ਮਤਲਬ ਜਿਹੜੀ ਹੈ ਚੋਣ ਲੜੀ ਹੈ। 31 ਅਕਤੂਬਰ 2021 ਨੂੰ ਸੋਸ਼ਲ ਮੀਡੀਆ ਤੇ ਹੈਰਾਨੀਜਨਕ ਤੌਰ ਤੇ ਘੋਸ਼ਣਾ ਕੀਤੀ ਗਈ ਸੀ ਕਿ ਉਸ ਦੇ ਆਪਣੇ ਨਿਰਮਾਤਾ ਪਤੀ ਰੋਮੀ ਟਾਹਲੀ ਨਾਲ ਇੱਕ ਬੇਟਾ ਹੈ, ਜਿਸ ਦਾ ਨਾਮ ਅਲਾਪ ਸਿੰਘ ਟਾਹਲੀ ਹੈ, ਜਿਸ ਨਾਲ ਉਸਨੇ 2010 ਦੇ ਵਿੱਚ ਮੈਰਿਜ ਕਰਵਾ ਲਈ ਸੀ। ਜੇ ਆਪਾਂ ਮਿਸ ਪੂਜਾ ਦੇ ਸੰਗੀਤਿਕ ਸਫ਼ਰ ਬਾਰੇ ਗੱਲ ਕਰੀਏ ਤਾਂ ਬਹੁਤ ਸਾਰੇ ਕਲਾਕਾਰਾਂ ਨਾਲ ਇਹਨਾਂ ਨੇ ਡਿਊਟ ਗਾਏ ਨੇ ਔਰ ਬਹੁਤ ਸਾਰੇ ਇਹਨਾਂ ਨੇ ਸੋਲੋ ਗੀਤ ਵੀ ਗਾਏ ਨੇ। ਛੋਟੀ ਉਮਰ ਵਿੱਚ ਹੀ ਆਪ ਜੀ ਨੂੰ ਗਾਉਣ ਦਾ ਬਹੁਤ ਸ਼ੌਕ ਸੀ। ਜਦੋਂ ਵੀ ਕੋਈ ਭੰਗੜਾ, ਲੋਕ ਬੋਲੀਆਂ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਇਵੈਂਟ ਹੁੰਦਾ ਸੀ ਤਾਂ ਮਿਸ ਪੂਜਾ ਉਸ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀ ਸੀ। ਗਾਉਣ ਦਾ ਸ਼ੌਕ ਉਹਨਾਂ ਨੂੰ ਬਚਪਨ ਤੋਂ ਸੀ। ਉਹਨਾਂ ਦੇ ਪਰਿਵਾਰ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਪੂਰਾ ਸਾਥ ਦਿੱਤਾ ਹੈ। ਆਪ ਨੇ ਸੰਗੀਤ ਵਿੱਚ ਪੋਸਟ ਗ੍ਰੈਜੂਏਸ਼ਨ BEd ਵੀ ਪਾਸ ਕੀਤੀ। ਆਪ ਜੀ ਨੇ ਰਾਜਪੁਰਾ 'ਚ ਬੱਚਿਆਂ ਨੂੰ ਸੰਗੀਤ ਸਿਖਲਾਈ ਵੀ ਦਿੱਤੀ ਹੈ ਔਰ ਉਸਨੇ ਪਹਿਲੀ ਵਾਰ ਜਨਵਰੀ 2006 ਦੇ ਵਿੱਚ ਸੰਗੀਤ ਡਾਇਰੈਕਟਰ ਲਾਲ ਕਮਲ ਜੀ ਦੇ ਨਾਲ ਕੰਮ ਕੀਤਾ ਹੈ ਔਰ ਰੋਮਾਂਟਿਕ ਗੀਤ ਵੀ ਗਾਏ ਨੇ ਔਰ ਉਹਨਾਂ ਨੇ ਬਹੁਤ ਸਾਰੀਆਂ ਐਲਬਮਾਂ ਵੀ ਕੱਢੀਆਂ ਨੇ। ਤਕਰੀਬਨ ਆਪਾਂ ਕਹੀਏ ਕਿ 350 ਤੋਂ ਵੱਧ ਕੈਸਟਾਂ ਜਿਹੜੀਆਂ ਉਹਨਾਂ ਦੀਆਂ ਨਿਕਲੀਆਂ ਨੇ। ਜੇ ਮੈਂ ਕੋਈ ਗਲਤੀ ਨਾ ਕਰਦਾ ਹੋਵਾਂ, ਪਾਣੀ ਹੋ ਗਏ ਡੂੰਘੇ ਝੋਨਾ ਲਾਉਣਾ ਹੀ ਛੱਡ ਦੇਣਾ, ਔਰ ਇਹ ਰਾਤੋਂ ਰਾਤ ਇਸ ਗੀਤ ਨੇ ਇਹਨਾਂ ਨੂੰ ਸਿਖਰਾਂ ਤੇ ਪਹੁੰਚਾ ਦਿੱਤਾ ਹੈ। POSU-NAMA ਚੈਨਲ ਹਮੇਸ਼ਾ ਇਹਨਾਂ ਦੀ ਸਿਹਤ ਨੂੰ ਲੈ ਕੇ, ਇਹਨਾਂ ਦੀ ਤਰੱਕੀ ਨੂੰ ਲੈ ਕੇ ਉਸ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਫਰਿਆਦ ਕਰਦਾ ਹੈ ਕਿ ਜਿਸ ਸ਼ਿੱਦਤ ਦੇ ਨਾਲ ਤੁਸੀਂ ਇਹਨਾਂ ਤੇ ਕਿਰਪਾ ਕੀਤੀ ਹੈ, ਇਹਨਾਂ ਦੀ ਆਵਾਜ਼ ਬਾਕਮਾਲ ਹੈ, ਖੂਬਸੂਰਤ ਆਵਾਜ਼ ਹੈ, ਇੱਕ ਇੱਕ ਸ਼ਬਦ ਕਲੀਅਰ ਕੱਟ ਸੁਣਾਈ ਦਿੰਦਾ ਹੈ ਜੋ ਮਿਸ ਪੂਜਾ ਜੀ ਆਪਣੀ ਜ਼ੁਬਾਨ ਚੋਂ ਬੋਲਦੇ ਨੇ, ਔਰ ਜਿਸ ਤਰ੍ਹਾਂ ਦੀ ਵੀ ਧੁਨ ਸੰਗੀਤਕਾਰ ਨੇ ਬਣਾਈ ਹੁੰਦੀ ਹੈ ਉਸ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਦੇ ਨੇ। ਸੱਚੇ ਪਾਤਸ਼ਾਹ ਇਹਨਾਂ ਨੂੰ ਹੋਰ ਤਰੱਕੀਆਂ ਦੇਣੀਆਂ, ਤੰਦਰੁਸਤੀ ਦੇਣੀ, ਪਰਿਵਾਰ ਦੇ ਉੱਪਰ ਕਿਰਪਾ ਕਰਨੀ, ਦਇਆ ਕਰਨੀ, ਤਾਂ ਕਿ ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਮ ਬੁਲੰਦ ਤੇ ਸੁਰੀਲੀ ਦੁਨੀਆ ਵਿੱਚ ਜਾਣਿਆ ਜਾਵੇ। ਸੋ POSU-NAMA ਚੈਨਲ ਵੱਲੋਂ ਮਿਸ ਪੂਜਾ ਜੀ ਆਪ ਜੀ ਵਾਸਤੇ ਇਹੀ ਹੈ ਕਿ ਤੁਸੀਂ ਹਮੇਸ਼ਾ ਤੰਦਰੁਸਤ ਰਹੋ, ਖੁਸ਼ ਰਹੋ, ਪਰਿਵਾਰ ਵਿੱਚ ਇੱਕ ਦੂਜੇ ਦੀ ਰਿਸਪੈਕਟ ਹੈ ਉਹ ਬਣੀ ਰਹੇ, ਔਰ ਪਿੱਛੇ ਜੋ ਹੈ ਤੁਹਾਡੇ ਮਾਤਾ ਪਿਤਾ, ਤੁਹਾਡੇ ਭੈਣ ਭਾਈ, ਪੂਰਾ ਪਰਿਵਾਰ ਸੁੱਖ ਸਾਂਦ ਨਾਲ ਆਪਣੀ ਜ਼ਿੰਦਗੀ ਬਤੀਤ ਕਰੇ। ਜੁੜੇ ਰਹੋ POSU-NAMA ਚੈਨਲ ਨਾਲ।